ਸਾਡੀ ਇਹ ਫੈਕਟਰੀ ਆ ਆਪਣੀ ਫੈਕਟਰੀ ਲੱਗੀ ਹੋਣੀ 1994 ਦੀ ਤਿੰਨ ਸਾਲ ਹੋ ਗਏ ਸਾਨੂੰ ਇੱਥੇ ਦੁੱਖਾਂ ਘਟੋ ਘੜ ਸਾਡੀ ਜੇ ਥਾਣੇ ਜੀ ਜਾ ਕੇ ਵੀ ਦੇਖੋਗੇ ਘਟੋ ਘੜ ਚਾਰ ਪੰਜ ਸਾਡੀ ਕੰਪਲੇਟਾਂ ਨੇ ਨਾ ਨਾ ਕਰਦੇ ਇੱਥੇ 10 ਤੋਂ 15 ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ ਸਾਡੇ ਲੋਹੇ ਦੇ ਗੇਟ ਤੱਕ ਵੀ ਪੱਟ ਕੇ ਲੈ ਗਏ ਫੈਕਟਰੀ ਵਾਲੇ ਦੋਲੇ ਦੇਖੋ ਇਹਨਾਂ ਦੇ ਚੋੜੇ ਚੱਕਰ ਸਾਡੀ ਫੈਕਟਰੀ ਵੀ ਬੰਦ ਹੋ ਗਈ ਜੋੜਦੇ ਤੋੜਦੇ ਖੜੇ ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ ਹਸਪੀਟਲ ਚ ਗਏ ਸੀ ਬਾਅਦ ਸਾਇਆ ਟਾਈਮ ਜਦੋਂ ਆਵਾਜ਼ਾਂ ਸੁਣੀਆਂ ਉੱਪਰ ਚੜ ਬਿੰਡੋ ਤੋੜਦੇ ਆ ਸੀ ਉਹ ਜੀ ਗੇਟ ਤੋੜਦੇ ਸੀ ਲੋਕੀ ਉੱਥੋਂ ਫੜਿਆ ਸਾਡੇ ਉਹ ਸ਼ਾਟਰ ਵੀ ਦੇਖ ਲਓ ਪੱਟੇ ਪੀਓ ਕਿ ਮਸ਼ੀਨਾਂ ਚੱਕ ਕੇ ਲੈ ਗਏ ਥਾਣੇ ਜਕਮਰੇ ਤੱਕ ਟੋੜ ਸਾਡੇ ਕਿੰਨਿਆ ਹੋ ਗਏ ਆਂ ਦਿਨ ਜਿਹੜਾ ਮਾਰ ਕੇ ਥਾਣੇ ਵਾਲੇ ਬਾਜ ਨੇ ਕੋਈ ਸਾਡੇ ਕੋਈ ਇੱਕ ਵਾਰ ਵੀ ਨਹੀਂ ਕੋਈ ਨਾ ਕੋਈ ਪੈਸਾ ਵਾਪਸ ਹੋਇਆ ਨਾ ਕੁਟਾ ਜੀ ਜਿ ਬਸਾਈ ਸੀਗੀ ਉਦੋਂ ਬਾਅਦ ਇੱਥੇ ਆ ਕੇ ਗਏ ਅੱਗੇ ਬੱਸ ਕਿਹਾ ਬੱਸ ਚੇਂਜ ਕਰਨੀ ਆ ਪੰਪ ਤੋਂ ਬੱਸ ਚੇਂਜ ਹੋਊਗੀ ਇੱਥੋਂ ਉੱਥੇ ਨਾ ਤੋਂ ਦੋ ਤੇ ਗਿਆ ਜੇ ਅੱਗੇ ਆ ਗਿਆ ਨਾ ਆਥੋ ਫੈਕਟਰੀ ਤੇ ਉੱਥੇ ਬਹਿ ਗਿਆ ਜੀ ਜਿਹਨੇ ਉੱਥੋਂ ਫਿਰ ਮੈਂ ਘੁੰਮ ਕੇ ਵਸਣ ਕਰਨ ਲੱਗਿਆ ਜੀ ਮੈਨੂੰ ਖੁੱਡਾ ਦੇ ਗਿਆ ਇਹ ਪਰ ਨਾ ਉੱਤਰ ਕੇ ਆਉਣ ਗਿਆ ਇਹਨਾਂ ਬਾਈ ਨੂੰ ਹਾ ਕੁਮਾਰੀ ਬ੍ਰਿਜ ਸਾਡੀ ਇਹ ਫੈਕਟਰੀ ਆ ਆਪਣੀ ਫੈਕਟਰੀ ਲੱਗੀ ਹੋਈ 1994 ਦੀ ਜੀ ਤਿੰਨ ਸਾਲ ਹੋ ਗਏ ਸਾਨੂੰ ਇੱਥੇ ਦੁੱਖਾਂ ਕਟਕੋੜ ਸਾਡੀਆਂ ਜੇ ਥਾਣੇ 'ਚ ਜਾ ਕੇ ਵੀ ਦੇਖੋਗੇ ਕਟਕੋੜ ਚਾਰ ਪੰਜ ਸਾਡੀਆਂ ਕੰਪਲੇਟਾਂ ਨੇ ਨਾ ਨਾ ਕਰਦੇ ਇੱਥੇ 10 ਤੋਂ 15 ਲੱਖ ਤੋਂ ਵੱਧ ਦਾ ਮਾਲ ਸਾਡਾ ਚੋਰੀ ਹੋ ਚੁੱਕਿਆ ਉੱਪਰ ਜਾ ਕੇ ਤੁਸੀਂ ਹੁਣ ਜਾ ਕੇ ਦੇਖ ਲਓ ਸਾਡੇ ਲੋਹੇ ਦੇ ਗੇਟ ਤੱਕ ਵੀ ਪਟਕੇ ਲੱਗੇ ਫੈਕਟਰੀ ਵਾਲੇ ਦੋਲੇ ਦੇਖੋ ਇਹਨਾਂ ਦੇ ਚੋਰਾਂ ਨੇ ਚੱਕਲੇ ਸਾਡੀ ਫੈਕਟਰੀ ਵੀ ਬੰਦ ਹੋ ਗਈ ਐਨਾ ਸਮਾਨ ਸਾਡਾ ਚੋਰੀ ਹੋ ਗਿਆ ਅੱਜ ਸਾਨ ਨੇ ਨੂੰ ਤੋੜਦੇ ਤੋੜਦੇ ਫੜਿਆ ਕੁਦਰਤੀ ਭਾਈ ਦਾ ਇਲਾਜ ਚੱਲ ਰਿਹਾ ਹਸਪੀਟਲ ਚ ਗਿਆ ਸੀ ਬਾਪਸਾਇਆ ਆ ਟਾਈਮ ਜਦੋਂ ਆਵਾਜ਼ਾਂ ਸੁਣੀਆਂ ਉੱਪਰ ਚੜਿਆ ਵਿੰਡੋਆਂ ਤੋੜਦੇ ਸੀ ਉਹਦੀ ਗੇਟ ਤੋੜਦੇ ਸੀ ਲੋਹੇ ਦੇ ਠੀਕ ਹੈ ਉੱਥੋਂ ਫੜਿਆ ਸਾਡੇ ਉਹ ਸ਼ਟਰ ਵੀ ਦੇਖ ਲਓ ਪੱਟੇ ਪਏ ਉਹ ਤੋਂ ਮਸ਼ੀਨਾਂ ਚੱਕ ਕੇ ਲੈ ਗਏ ਥਾਣੇ 'ਚ ਕੰਪਲੇਟ ਕਰ ਤੋੜ ਸਾਡੀਆਂ ਕਿੰਨੀਆਂ ਹੋ ਗਈਆਂ ਆੰਦਨ ਗੇੜਾ ਮਾਰ ਕੇ ਠਾਣੇ ਵਾਲੇ ਆ ਜਾਂਦੇ ਕੋਈ ਸਾਡੇ ਕੋਈ ਇੱਕ ਵਾਰ ਵੀ ਨਹੀਂ ਕੋਈ ਨਾ ਕੋਈ ਪੈਸਾ ਵਾਪਸ ਹੀ ਨਾ ਘਸਾਇਆ ਅੱਜ ਪਹਿਲੀ ਵਾਰ ਸੱਤ ਤੋਂ ਬੰਦਾ ਖੜਿਆ ਗਿਆ ਜਿੱਥੇ ਚੜੇ ਉੱਥੇ ਕੋਈ ਪੌੜੀ ਜਾਣ ਦਾ ਰਸਤਾ ਪੱਕੀ ਪੌੜੀ ਬਣੀ ਹੋਈ ਆ ਵੀਰ ਜੀ ਜਾਣ ਦੀ ਪੱਕੀ ਪੌੜੀ ਉੱਪਰ ਜਾਣ ਦੀ ਸਿਮਿੰਟ ਦੀ ਪੌੜੀ ਬਣੀ ਹੋਈ ਆ ਲੋਹੇ ਦੇ ਦਰਵਾਜੇ ਲੱਗੇ ਹੋਏ ਨੇ ਗੇੜੇ ਦੇ ਕਮਰੇ ਬਣੇ ਹੋਣੇ ਲੇਬਰ ਕੁਆਟਰ ਚਾਰ ਕਮਰੇ ਨੇ ਉਹਨਾਂ ਨੂੰ ਹਰੇਕ ਨੂੰ ਗੇੜ ਲੱਗੇ ਹੋਣੇ ਲੋਹੇ ਦੇ ਉਹ ਲੋਹੇ ਦੇ ਗੇੜ ਪਹਿਲਾਂ ਦੋ ਗੇਟ ਦੋ ਗੇਟ ਚੋਰੀ ਹੋਏ ਹੋਏ ਸੀ ਹੁਣ ਹੁਣ ਉੱਪਰ ਜਾ ਕੇ ਤੁਸੀਂ ਗੇਟ ਚੋਰੀ ਦੇ ਦੇਖ ਸਕਦੇ ਹੋ ਬਿਰਜੀ ਹੁਣ ਇਹਨੇ ਕੰਮ ਹੀ ਹੋਰ ਸੋਡੀ ਭੱਜ ਕੇ ਰਹੇ ਨੇ ਮੋਟਰਸਾਈਕਲ ਲੈਣ ਨੂੰ ਜਾਂ ਮੋਟਰਸਾਈਕਲ ਦੀ ਕਿਸ਼ਤ ਭਾਨੂੰ ਲੈਣੇ ਨੇ ਇਹਨਾਂ ਨੇ ਨਸ਼ੇ ਕਰਨ ਨੂੰ ਚੋਰੀਆਂ ਕਰਨੀਆਂ ਨੇ ਨਸ਼ਾ ਇਹਨਾਂ ਨੂੰ ਆ ਮਿਲਦਾ ਜਿਹੜੀ ਮਰਜ਼ੀ ਪਿੰਡ ਚ ਜਾ ਕੇ ਨਸ਼ਾ ਲੈ ਲੈ ਜਿਹੜੇ ਮਰਜ਼ੀ ਜਾ ਕੇ ਇਹ ਜਿੱਥੇ ਮਰਜ਼ੀ ਕੁਆੜੀਆਂ ਦੇ ਮਾਲ ਵੇਚਦੇ ਕੋਈ ਇਹਨਾਂ ਨੂੰ ਰੋਕਣ ਵਾਲਾ ਨਹੀਂ ਹੈਗਾ ਵੇਚਣ ਵਾਲਾ ਕਿੱਥੋਂ ਦਾ ਇਹ ਪਰਿਵਾਰ ਨਾਲ ਗੱਲ ਇਹਨਾਂ ਪਰਿਵਾਰ ਮਾਂ ਨਾਲ ਗੱਲ ਹੋਈ ਸੀ ਮਾਂ ਨੇ ਸਿੱਧਾ ਚੱਲਾ ਵਰਤ ਵੀ ਕੱਲੋ ਜੀ ਇਹ ਤਾਂ ਸਾਡੇ ਤੋਂ 2 ਦਿਨ ਦਾ ਫਰਾਰ ਆ ਜੀ ਪਰਿਵਾਰ ਨੂੰ ਕੀ ਪਤਾ ਨਹੀਂ ਵੇ ਕਿੱਥੋਂ ਪੈਸੇ ਖਰਚ ਕਰਦਾ ਕਿੱਥੋਂ ਨਸ਼ੇ ਕਰਦਾ ਸਰੇ ਆਂ ਪਤਾ ਵੀ ਹੈ ਇਸ ਨੀ ਜਦੋਂ ਤੁਸੀਂ ਨੂੰ ਫੜਿਆ ਫੈਕਟਰੀ ਚ ਨੇ ਕੀ ਕਿਹਾ ਵੀ ਮੈਂ ਕੀ ਕਰਨਾ ਐਸੇ ਤੇ ਬੋਲੀ ਨਹੀਂ ਯਾਰ ਇਹਨੂੰ ਕੁਝ ਬੋਲੀ ਨਹੀਂ ਆਉਂਦਾ ਕਿਤੇ ਕੀ ਬੋਲਦਾ ਕਿਤੇ ਕੀ ਬੋਲਦਾ ਜੀ ਮੈਂ ਕਦੇ ਉ ਆਇਆ ਸੀ ਕਿਤੇ ਪਾਣੀ ਪੀਣ ਆਇਆ ਸੀ ਕਦੇ ਕਬੂਤਰ ਦਾ ਨਾਮ ਲਾ ਦਿੰਦਾ ਇੱਥੇ ਸਾਲ ਕਬੂਤਰਖਾਨਾ ਖੋਲਿਆ ਹੋਇਆ ਇਹ ਗੱਲ ਗੱਲ ਦਾ ਹੀ ਠੀਕ ਹੈ ਉੱਥੋਂ ਬੱਸ ਆਈ ਠੀਕ ਹੈ ਨਹੀਂ ਉੱਥੇ ਲਾਇਆ ਆ ਕਿਰਾ ਬੱਸ ਅੱਡਾ ਵੀ ਇੱਥੇ ਬੱਸ ਲਾ ਕੇ ਜਾਊਗੀ ਨਹੀਂ ਨਹੀਂ ਉਹਨਾਂ ਨੇ ਕਿਹਾ ਅਸੀਂ ਬਹਿ ਕੇ ਜਾਣਾ ਬੱਸ ਬੱਸ ਕਿਹੜੀ ਬਹਿ ਕੇ ਜਾਊਗੀ ਸਿੱਧਾ ਨਾਬੇ ਜਾਊਗੀ ਜਾਂ ਪੌਣੀਗੜ ਜਾਊਗੀ ਬੱਸ ਇੱਥੋਂ ਬਹਿ ਕਿਹੜੀ ਜਾਂਦੀ ਹੈ ਬੱਸ ਚੇਂਜ ਕਰਨੀ ਸੀ ਨਾ ਬੱਸ ਪੰਪ ਤਾਂ ਠੀਕ ਐ ਇੱਥੇ ਬੱਸ ਲਾ ਗਈ ਠੀਕ ਐ ਪੰਪ ਇੱਥੋਂ ਕਿੰਨੇ ਅੱਧਾ ਕਿਲੋਮੀਟਰ ਪਿੱਛੇ ਆ ਮੈਂ ਉੱਥੇ ਵੇਖਾਈ ਗਈ ਉੱਥੇ ਦੇਖਿਆ ਨਾ ਉੱਥੋਂ ਬਾਥਰੂਮ ਕਰਨ ਲੱਗਾ ਮੈਨੂੰ ਖੱਡਾ ਦੇ ਡਾ ਮਰਲੇ ਕੂਟਰ ਪਹਿਲਾਂ ਰੱਖੇ ਹੁੰਦੇ ਸੀ ਠੀਕ ਐ ਜੀ ਅੱਛਾ ਮੈਂ ਖੱਡਾ ਦੇ ਡਾ ਮੈਨੂੰ ਐਸੀ ਮਾ ਕਬੂਤਰ ਹੋਣਗੇ ਬੋਲੀ ਤੁਹਾਡੀ ਫੈਕਟਰੀ ਚ ਕਬੂਤਰ ਵੀ ਨੇ ਇੱਕ ਕਬੂਤਰ ਨਹੀਂ ਹੈਗਾ ਜੀ ਤੁਸੀਂ ਖੁਦ ਵੀ ਜਟ ਕਰੋ ਜੀ ਜਾ ਕੇ ਦੇਖੋ ਕਬੂਤਰ ਗੇੜ ਤੋੜ ਕੇ ਕਬੂਤਰ ਗੱਡੂਗਾ ਜੀ ਸਵੇਰੇ ਘਰੇ ਸੀਗੇ ਘਰ ਤੋਂ ਆਇਓ ਨਹੀਂ ਮੈਂ ਨਾਨਕੇ ਗਿਆ ਉਹਦੇ ਨਾਨਕੇ ਕਿਥੇ ਨੇ ਹਾਂ ਜੀ ਅੱਛਾ ਤੇ ਪਾਜੀ ਤੁਸੀਂ ਪੁਲਿਸ ਨੂੰ ਤਲਾਸ਼ ਕਰ ਦਿੱਤੀ ਇਸ ਦੇ ਬਾਰੇ ਮੈਂ ਹੁਣ ਪੁਲਿਸ ਨੂੰ ਫੋਨ ਕਰਨ ਲੱਗਿਆ ਜੀ ਠੀਕ ਹੈ ਮੈਸੇਜ ਚ ਨੂੰ ਬੁਲਾਣਾ ਨੂੰ ਇੱਥੋਂ ਫੜ ਕੇ ਲੈ ਕੇ ਜਾਣਗੇ ਠੀਕ ਹੈ ਮਕੌਦਾ ਨੂੰ ਦਿਖਾਉਂਗਾ ਤੋੜਿਆ ਹੋਇਆ ਸਮਾਨ ਦਿਖਾ ਦਿੰਨਾ ਉਹਨਾਂ ਨੂੰ ਜੋ ਇਹ ਤੋੜਨਾ ਛ ਉਹ ਦੇਖ ਲਓ ਛੋੜੇ ਸਾਹਮਣੇ ਉਹ ਸਾਟਰ ਦੇਖ ਲਓ ਕਿਵੇਂ ਪੱਟ ਰੱਖਿਆ ਉਹਦੇ ਵਿੱਚ ਮਸ਼ੀਨਾਂ ਸੀ ਉਹਦੀ ਕੰਪਲੇਟ ਹੋਈ ਹੋਈ ਆ ਉਹ ਪੁਲਿਸ ਚ ਜੇਦੋਂ ਮਰਜ਼ੀ ਚੈੱਕ ਕਰ ਸਕਦੇ ਹੋ ਤੁਸੀਂ ਠੀਕ ਆਲੇ ਦੁਆਲੇ ਨਮਸਕਾਰ ਸਰ ਜੀ ਨਮਸਕਾਰ ਜੀ ਪੋਨਿਕਾ ਥਾਣੇ ਤੋਂ ਬੋਲਦਾ ਮੈਂ ਜੀ ਹਾਂਜੀ ਹਾਂਜੀ ਸਰ ਮੈਂ ਮਾਜੀ ਤੋਂ ਮੈਂ ਰੋਡ ਦੇ ਉੱਪਰ ਆਪਣੀ ਪੋਸ਼ਪਟਾਈਲ ਇੰਡਸਟਰੀ ਆ ਉੱਥੋਂ ਬੋਲਦਾ ਜੀ ਮਾਜੀ ਜੀ ਮਾਜੀ ਮੈਂ ਰੋਡ ਦੇ ਉੱਪਰ ਪੋਸ਼ਪਟਾਈਲ ਇੰਡਸਟਰੀ ਆ ਜੀ ਜਿੱਥੇ ਟੂਲ ਪਰਚੀ ਹੁੰਦੀ ਸੀ 90 ਵਾਲੀ ਜੀ ਅੱਛਾ ਜੀ ਮੇਰੇ ਨਾਲ ਇੱਥੇ ਪਹਿਲਾਂ ਪਹਿਲਾਂ ਵੀ ਕੰਮ ਲੈਣੇ ਕਾਫੀ ਚੋਰੀਆਂ ਹੋੜੀਆਂ ਨੇ ਮੈਂ ਵੀਰੇ ਅੱਜ ਹੁਣ ਬੰਦਾ ਫੜਿਆ ਚੋਰੀ ਕਰਦਾ ਇੱਥੋਂ ਫੈਕਟਰੀ ਚੋਂ ਮੇਰੇ ਲਈ ਵੀ ਇੱਥੇ ਫੜਿਆ ਹੋਇਆ ਜੀ ਪਲੀਜ਼ ਤੁਸੀਂ ਇੱਥੋਂ ਕੋਈ ਬੰਦੇ ਭੇਜੋ ਜਿਹੜਾ ਇਹਨੂੰ ਮੌਕੇ ਤੇ ਫੜਨੇ ਜੀ ਜੁੜੀ ਕਰਦੇ ਸੀ ਇਹ ਆਪਣੇ ਪਹਿਲਾਂ ਤਾਂ ਸਮਾਨ ਸੀ ਸਮਾਨ ਸੈੱਟ ਕਰਤਾ ਸੀ ਹੁਣ ਉੱਪਰ ਗੇਟ ਖੋਲ ਰਹੇ ਨੇ ਲੋਹੇ ਦੇ ਗੇਟ ਲੱਗੇ ਸੀ ਗੇਟ ਵੀ ਪਟਕੇ ਲੱਗੇ ਦੋ ਜੀ ਉਹ ਸਾਨੂੰ ਪਤਾ ਨਹੀਂ ਲੱਗਿਆ ਅੱਜ ਇਹ ਕੁਦਰਤੀ ਗਏ ਹੋਏ ਸੀ ਬਾਹਰ ਫੈਕਟਰੀ ਕੋਈ ਨਹੀਂ ਸੀ ਜਦੋਂ ਆਇਆ ਅਸੀਂ ਉੱਪਰ ਗੇਟ ਪਟ ਰਿਆ ਸੀਗਾ ਜੀ ਦਰਵਾਜ਼ੇ ਲੋਹੇ ਦੇ ਜੀ ਲੋਹੇ ਦਾ ਸਮਾਨ ਸੀ ਪਹਿਲਾਂ ਵੀ ਲੋਹੇ ਦੇ ਸਮਾਨ ਚੋਰੀ ਹੋਇਆ ਜੀ ਆਪਣੇ ਇੱਥੋਂ ਨਾ ਨਾ ਕਰਦੇ 10-15 ਲੱਖ ਦਾ ਸਮਾਨ ਪਹਿਲਾਂ ਵੀ ਚੋਰੀ ਹੋ ਚੁੱਕਾ ਜੀ ਆਪਣੇ ਠਾਣੇ ਚ ਕੰਪਲੀਟ ਅਭੀ ਬਥੇਰੀਆਂ ਨੇ ਜੀ ਕੋਈ ਜੀ ਨੂੰ ਰੱਖੋ ਅਸੀਂ ਭੇਜਦੇ ਹਾਂ ਠੀਕ ਹੈ ਸਰ ਜੀ ਗਰਦੀ ਬਸਾਈ ਸੀਗੀ ਉਦੋਂ ਬਾਅਦ ਇੱਥੇ ਆ ਕੇ ਲਵੇ ਅੱਗੇ ਬੱਸ ਕਹਿੰਦੇ ਬੱਸ ਚੇਂਜ ਕਰਨੀਆਂ ਪੰਪ ਤੋਂ ਬੱਸ ਚੇਂਜ ਹੋਊਗੀ ਇੱਥੋਂ ਠੀਕ ਹੈ ਨਾ ਉੱਥੋਂ ਦੋਸਤੇ ਅੱਗੇ ਆ ਗਏ ਅੱਗੇ ਆ ਕੇ ਨਾ ਉੱਥੋਂ ਫੇਕਲੇ ਤਾਂ ਉੱਥੇ ਰਹਿ ਗਏ ਠੀਕ ਹੈ ਨਾ ਜੀ ਉੱਥੋਂ ਫਿਰ ਮੈਂ ਘੁੰਮ ਕੇ ਬਾਥਰੂਮ ਕਰਨ ਲੱਗਿਆ ਜਿੰਦੂ ਖੁੱਡਾ ਦੇ ਗਿਆ ਜੇ ਉੱਪਰ ਠੀਕ ਹੈ ਨਾ ਕਬੂਤਰ ਰੱਖਿਆ ਉਹਨਾਂ ਨੇ ਮੈਂ ਬਾਈ ਨੂੰ ਹਾਕ ਮਾਰੀ ਠੀਕ ਹੈ ਕੋਈ ਨਿਕਲੇ ਨਹੀਂ ਮੈਂ ਚਾਲ ਨੂੰ ਦਰੋਂਣਗੇ ਨਾ ਤੁਰ ਕੇ ਵਾਗ ਗਏ ਠੀਕ ਹੈ ਮੈਂ ਫੇਰ ਆ ਗਿਆ ਘਮਰੀ ਜੀ ਕਬੂਤਰਾਂ ਦੀ ਤਾਂਗ ਦੇ ਵਿੱਚ ਤੁਸੀਂ ਫੈਕਟਰੀ ਦੇ ਵਿੱਚ ਦਾਖਲ ਹੋਗੇ ਮੈਨੂੰ ਆਇਆ ਕਿ ਕਬੂਤਰ ਮੈਂ ਦੇਖ ਜਾਾਂਗੇ ਮੈਂ ਤਾਂ ਆ ਗਿਆ ਮੈਂ ਹਾਕਮਰੀ ਫੇਰ ਫੇਰ ਬਈ ਆਇਆ ਇੱਕ ਇੱਕ ਬਈ ਆਇਆ ਉਹਨੇ ਬਾਹ ਫੜੀ ਮੇਰੀ ਬਾਹ ਫੜ ਕੇ ਮੈਨੂੰ ਕੁੱਟਣ ਲੱਗਿਆ ਉਹ ਬਈ ਬਸ ਠੀਕ ਐ ਜੀ ਐਨੀ ਗੱਲ ਹੋ ਜਾਂਦੀ ਹੈ ਪਰਿਵਾਰ ਨੂੰ ਪਤਾ ਤੁਸੀਂ ਇੱਥੇ ਹੋ ਪਰਿਵਾਰ ਨੂੰ ਇੰਨਾ ਪਤਾ ਵੀ ਨਾਨਕੇ ਗਿਆ ਸੀਗਾ ਮੇਰੇ ਲਾਤਾ ਗੱਲ ਨੂੰ ਬਰੇ ਪ੍ਰੈਸ਼ਰ ਹੈ ਜਾਓ